ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ। ਸਾਧ ਸੰਗਤ ਜੀ, ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਨਗਰ ਕੀਰਤਨ ਹੁੰਦਾ ਹੋਇਆ ਵਾ ਆਜ਼ਾਦ ਮਾਰਕੀਟ, ਰੋਸ਼ਨਾ ਰੋਡ, ਘੰਟਾ ਘਰ ਤੋਂ ਹੁੰਦਾ ਹੋਇਆ ਨਾਨਕਪੁਰ ਸਾਹਿਬ ਜਾ ਕੇ ਸਮਾਪਤੀ ਹੋਏਗੀ। ਸਾਧ ਸੰਗਤ ਜੀ, ਹਮੇਸ਼ਾ ਹੀ ਰੋਸ਼ਨਾ ਰੋਡ 'ਤੇ ਸਾਡੇ ਵੱਲੋਂ ਲੇਡੀਜ਼ ਤੇ ਜੈਂਟ ਵਾਸਤੇ ਟੋਇਲਟ ਦੀ ਫੈਸਿਲਿਟੀ ਅਸੀਂ ਲੋਕ ਅਵੇਲੇਬਲ ਕਰਾਉਂਦੇ ਹਾਂ ਅਤੇ ਨਾਲ ਇੱਕ ਛੋਟਾ ਜਿਹਾ ਅਸੀਂ ਸਟਾਲ ਲਗਾਉਂਦੇ ਹਾਂ ਦਵਾਈਆਂ ਦਾ, ਕਿ ਤਾਂ ਕਿ ਕੋਈ ਬੰਬ ਪਟਾਕਾ ਚੱਲ ਜਾਏ, ਕਿਸੇ ਨੂੰ ਚੋਟ ਲੱਗ ਜਾਏ, ਡਾਕਟਰਾਂ ਦੀ ਟੀਮ ਹੈ, ਅਸੀਂ ਹਮੇਸ਼ਾ ਬਿਠਾਉਂਦੇ ਹਾਂ। ਐਤਕੀ ਮੈਂ ਇੱਕ ਨਵਾਂ ਉਪਰਾਲਾ ਕਰਨ ਜਾ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਮੇਰੀ ਟੀਮ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਨਾਨਕਪੁਰ ਸਾਹਿਬ ਤੱਕ ਹਰ ਸਟਾਲ 'ਤੇ ਕਾਲੇ ਬੈਗ ਅਸੀਂ ਸਵੇਰੇ ਸਵੇਰੇ ਰੱਖ ਦੇਵਾਂਗੇ। ਤੁਹਾਡੇ ਅੱਗੇ ਅਪੀਲ ਹੈਗੀ ਹੈ ਕਿ ਕੂੜਾ ਕਰਕਟ ਜਿਹੜਾ ਹੈਗਾ, ਜਿਹੜਾ ਫੈਲ ਜਾਂਦਾ, ਅਸੀਂ ਲੰਗਰ ਦੀ ਬੇਅਦਬੀ ਕਰਦੇ ਹਾਂ, ਉਹ ਆਪਣਾ ਸੱਟ ਦਿੰਦੇ ਹਾਂ, ਉਹਨੂੰ ਭਰ ਕੇ ਉੱਥੇ ਰੱਖੋ। ਸ਼ਾਮੀ ਮੇਰੇ ਟਰੱਕ ਆਉਣਗੇ, ਅਸੀਂ ਉਹ ਚੱਕ ਕੇ ਲੈ ਜਾਵਾਂਗੇ। ਅਤੇ ਮੇਰੀ ਇਹ ਰਿਕੁਐਸਟ ਹੈਗੀ ਹੈ ਕਿ ਆਪਾਂ ਗੰਦਗੀ ਨਾ ਫੈਲਾਈਏ, ਕਿਉਂਕਿ ਸਾਡੇ ਗੁਰੂ ਵੀ ਕਹਿ ਗਏ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦ ਧਰਤੀ ਨੂੰ ਮਾਂ ਮੰਨਦੇ ਹਾਂ, ਅਸੀਂ ਉਹਨੂੰ ਗੰਦਾ ਨਾ ਕਰੀਏ। ਅਤੇ ਮੇਰੀ ਇਹ ਪ੍ਰਾਰਥਨਾ ਹੈਗੀ ਹੈ, ਤੁਸੀਂ ਕਾਲੇ ਬੈਗਾਂ ਦਾ ਕੂੜਾ ਭਰ ਦੇਣਾ, ਚੱਕ ਕੇ ਲਿਜਾਣਾ ਮੇਰੀ ਜ਼ਿੰਮੇਵਾਰੀ ਹੈਗੀ ਹੈ। ਅਤੇ ਮੈਂ ਫਿਰ ਅਪੀਲ ਕਰਾਂਗਾ, ਜਾਮ ਘੱਟ ਤੋਂ ਘੱਟ ਲਗਾਓ, ਐਂਬੂਲੈਂਸ ਨੂੰ ਰਸਤਾ ਦਿਓ ਜਾਣ ਦਾ। ਅਤੇ ਜਿੱਥੇ ਵੀ ਕੋਈ ਤੁਹਾਨੂੰ ਕੋਈ ਸਮੱਸਿਆ ਹੋਵੇ, ਰੋਸ਼ਨਾ ਰੋਡ 'ਤੇ ਅਸੀਂ ਇੱਕ ਹੈਲਪ ਬੂਥ ਬਣਾਉਂਦੇ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਉਹ ਸਾਡੇ ਕੋਲ ਆ ਸਕਦਾ ਹੈ, ਸਾਡੀ ਟੀਮ ਪੂਰੀ ਉਹਦੀ ਮਦਦ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ। ਸਾਧ ਸੰਗਤ ਜੀ, ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਨਗਰ ਕੀਰਤਨ ਹੁੰਦਾ ਹੋਇਆ ਵਾ ਆਜ਼ਾਦ ਮਾਰਕੀਟ, ਰੋਸ਼ਨਾ ਰੋਡ, ਘੰਟਾ ਘਰ ਤੋਂ ਹੁੰਦਾ ਹੋਇਆ ਨਾਨਕਪੁਰ ਸਾਹਿਬ ਜਾ ਕੇ ਸਮਾਪਤੀ ਹੋਏਗੀ। ਸਾਧ ਸੰਗਤ ਜੀ, ਹਮੇਸ਼ਾ ਹੀ ਰੋਸ਼ਨਾ ਰੋਡ 'ਤੇ ਸਾਡੇ ਵੱਲੋਂ ਲੇਡੀਜ਼ ਤੇ ਜੈਂਟ ਵਾਸਤੇ ਟੋਇਲਟ ਦੀ ਫੈਸਿਲਿਟੀ ਅਸੀਂ ਲੋਕ ਅਵੇਲੇਬਲ ਕਰਾਉਂਦੇ ਹਾਂ ਅਤੇ ਨਾਲ ਇੱਕ ਛੋਟਾ ਜਿਹਾ ਅਸੀਂ ਸਟਾਲ ਲਗਾਉਂਦੇ ਹਾਂ ਦਵਾਈਆਂ ਦਾ, ਕਿ ਤਾਂ ਕਿ ਕੋਈ ਬੰਬ ਪਟਾਕਾ ਚੱਲ ਜਾਏ, ਕਿਸੇ ਨੂੰ ਚੋਟ ਲੱਗ ਜਾਏ, ਡਾਕਟਰਾਂ ਦੀ ਟੀਮ ਹੈ, ਅਸੀਂ ਹਮੇਸ਼ਾ ਬਿਠਾਉਂਦੇ ਹਾਂ। ਐਤਕੀ ਮੈਂ ਇੱਕ ਨਵਾਂ ਉਪਰਾਲਾ ਕਰਨ ਜਾ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਮੇਰੀ ਟੀਮ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਨਾਨਕਪੁਰ ਸਾਹਿਬ ਤੱਕ ਹਰ ਸਟਾਲ 'ਤੇ ਕਾਲੇ ਬੈਗ ਅਸੀਂ ਸਵੇਰੇ ਸਵੇਰੇ ਰੱਖ ਦੇਵਾਂਗੇ।
ਤੁਹਾਡੇ ਅੱਗੇ ਅਪੀਲ ਹੈਗੀ ਹੈ ਕਿ ਕੂੜਾ ਕਰਕਟ ਜਿਹੜਾ ਹੈਗਾ, ਜਿਹੜਾ ਫੈਲ ਜਾਂਦਾ, ਅਸੀਂ ਲੰਗਰ ਦੀ ਬੇਅਦਬੀ ਕਰਨੇ ਆ, ਉਹ ਆਪਣਾ ਸੱਟ ਦਿੰਦੇ ਹਾਂ, ਉਹਨੂੰ ਭਰ ਕੇ ਉੱਥੇ ਰੱਖੋ। ਸ਼ਾਮੀ ਮੇਰੇ ਟਰੱਕ ਆਉਣਗੇ, ਅਸੀਂ ਉਹ ਚੱਕ ਕੇ ਲੈ ਜਾਵਾਂਗੇ। ਅਤੇ ਮੇਰੀ ਇਹ ਰਿਕੁਐਸਟ ਹੈਗੀ ਹੈ ਕਿ ਆਪਾਂ ਗੰਦਗੀ ਨਾ ਫੈਲਾਈਏ, ਕਿਉਂਕਿ ਸਾਡੇ ਗੁਰੂ ਵੀ ਕਹਿ ਗਏ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦ ਧਰਤੀ ਨੂੰ ਮਾਂ ਮੰਨਦੇ ਹਾਂ, ਅਸੀਂ ਉਹਨੂੰ ਗੰਦਾ ਨਾ ਕਰੀਏ। ਅਤੇ ਮੇਰੀ ਇਹ ਪ੍ਰਾਰਥਨਾ ਹੈਗੀ ਹੈ, ਤੁਸੀਂ ਕਾਲੇ ਬੈਗਾਂ ਦਾ ਕੂੜਾ ਭਰ ਦੇਣਾ, ਚੱਕ ਕੇ ਲਿਜਾਣਾ ਮੇਰੀ ਜ਼ਿੰਮੇਵਾਰੀ ਹੈਗੀ ਹੈ। ਅਤੇ ਮੈਂ ਫਿਰ ਅਪੀਲ ਕਰਾਂਗਾ, ਜਾਮ ਘੱਟ ਤੋਂ ਘੱਟ ਲਗਾਓ, ਐਂਬੂਲੈਂਸ ਨੂੰ ਰਸਤਾ ਦਿਓ ਜਾਣ ਦਾ। ਅਤੇ ਜਿੱਥੇ ਵੀ ਕੋਈ ਤੁਹਾਨੂੰ ਕੋਈ ਸਮੱਸਿਆ ਹੋਵੇ, ਰੋਸ਼ਨਾ ਰੋਡ 'ਤੇ ਅਸੀਂ ਇੱਕ ਹੈਲਪ ਬੂਥ ਬਣਾਉਂਦੇ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਉਹ ਸਾਡੇ ਕੋਲ ਆ ਸਕਦਾ ਹੈ, ਸਾਡੀ ਟੀਮ ਪੂਰੀ ਉਹਦੀ ਮਦਦ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।